ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਜੀ ਮੇਰੇ YouTube channel Dr arwinder vet ਤੇ। ਹਾਂਜੀ ਦੋਸਤੋ, ਇਹ ਤੁਸੀਂ ਜੋ ਬਫੈਲੋ ਮੱਝ ਸਾਹਮਣੇ ਦੇਖ ਰਹੇ ਹੋਗੇ ਸਕਰੀਨ ਤੇ। ਹਾਂਜੀ ਦੋਸਤੋ, ਇਹ ਨਾ ਰਾਤ ਦੀ ਬਹੁਤ ਜ਼ਿਆਦਾ ਤੰਗ ਸੀ। ਪਹਿਲਾਂ ਇਹਨਾਂ ਨੇ 2-3 ਦਿਨ ਕਿਸੇ ਡਾਕਟਰ ਨੂੰ ਵਿਖਾ ਲਿਆ ਫਾਰਮਰ ਨੇ, ਤੇ ਜਦੋਂ ਨਹੀਂ ਠੀਕ ਹੋਈ ਤੇ ਫਿਰ ਜਦੋਂ ਇਹਨਾਂ ਨੇ ਮੈਨੂੰ ਬੁਲਾਇਆ, ਕਿਉਂਕਿ ਇਹ ਟਾਈਮ ਇਹਦਾ ਪੂਰਾ ਹੋ ਗਿਆ ਸੀ, ਤਰੀਕ ਜਿਹੜੀ ਹੁੰਦੀ ਹੈ ਸੂਣ ਦੀ, ਉਹ ਪੂਰੀ ਹੋ ਗਈ ਸੀ। ਤੇ ਦੋਸਤੋ, ਇਹਨਾਂ ਨੇ ਜਦੋਂ ਮੈਨੂੰ ਬੁਲਾਇਆ ਤੇ ਮੈਂ ਇਹਨਾਂ ਨੂੰ ਦੱਸਿਆ ਵੀ ਅੰਦਰੋਂ ਬੱਚਾ ਚੈੱਕਅਪ ਕਰਨਾ ਪੈਣਾ ਵਾ ਵੀ ਕਿਉਂ ਨਹੀਂ ਪੱਠੇ ਖਾਣ ਡਈ, 3-4 ਦਿਨ ਤੋਂ ਛੱਡੇ ਸੀ ਇਹਨੇ ਪੱਠੇ। ਤੇ ਦੋਸਤੋ, ਜਦੋਂ ਮੈਂ ਅੰਦਰ ਚੈੱਕਅਪ ਕੀਤਾ ਤੇ ਇਹਨਾਂ ਨੂੰ ਮੈਂ ਦੱਸਿਆ ਵੀ ਮੱਝ ਦਾ ਬੱਚਾ ਜਿਹੜਾ ਉਹ ਡੈੱਡ ਹੋ ਗਿਆ ਵਾ ਤੇ ਜਿਹੜਾ ਯੂਟਰਸ ਦਾ ਮੂੰਹ ਆ ਉਹ ਨਹੀਂ ਖੁੱਲ੍ਹਣ ਡਿਆ, ਤੇ ਜਿਹੜਾ ਯੂਟਰਸ ਦਾ ਮੂੰਹ ਨਹੀਂ ਖੁੱਲ੍ਹਣ ਕਾਰਨ ਇਹਕੋਂ ਸੂਇਆ ਨਹੀਂ ਜਾਣ ਡਿਆ। ਤੇ ਦੋਸਤੋ, ਦੱਸਿਆ ਕਿ ਬੱਚਾ ਅੰਦਰ ਡੈੱਡ ਵਾ, ਇਹਦਾ ਬੱਚੇਦਾਨੀ ਦਾ ਯੂਟਰਸ ਦਾ ਮੂੰਹ ਖੋਲ੍ਹਣ ਵਾਸਤੇ ਇਹਨੂੰ ਇੰਜੈਕਸ਼ਨ ਲੱਗਣੇ ਆ। ਤੇ ਦੋਸਤੋ, ਪਹਿਲਾਂ ਮੈਂ ਮਾਈਫੈਕਸ ਬੋਤਲ ਨਾਲ ਡੈਕਸੋਨਾ 10 ml ਤੇ ਨਾਲ ਲੂਟਾਲਾਈਜ਼ 5 ml। ਦੋਸਤੋ, ਜਦੋਂ ਮੈਂ ਟਰੀਟਮੈਂਟ ਦਿੱਤਾ ਤੇ ਬਾਅਦ ਵਿੱਚ ਜਦੋਂ ਸਵੇਰੇ ਮੈਂ ਇਹਨੂੰ ਬੁਲਾਇਆ ਵੀ ਮੱਝ ਤੰਗ ਬਹੁਤ ਜ਼ਿਆਦਾ ਵਾ, ਤੇ ਜਦੋਂ ਸਵੇਰੇ ਜਾ ਕੇ ਵੇਖਿਆ ਤੇ ਮੈਂ ਇਹਨਾਂ ਨੂੰ ਦੱਸਿਆ ਵੀ ਜਿਹੜਾ ਬੱਚਾ ਉਹ ਡੈੱਡ ਤਾਂ ਰਾਤ ਹੀ ਮੈਂ ਦੱਸ ਗਿਆ ਸੀ, ਤੇ ਬਾਕੀ ਜਿਹੜਾ ਬੱਚਾ ਉਹਨੂੰ ਵਲ ਵੀ ਪੈ ਗਿਆ ਵਾ, ਨਾਲ ਜਿਹੜੀਆਂ ਬੱਚੇ ਦੀਆਂ ਲੱਤਾਂ ਵਾ ਉਹ ਕਾਫੀ ਮਤਲਬ ਹੇਠਾਂ ਚਲ ਗਈਆਂ ਵਾ ਮੁੜ ਕੇ। ਤੇ ਦੋਸਤੋ, ਜਦੋਂ ਬੱਚਾ ਕੱਢਣਾ ਹੁੰਦਾ ਵਾ, ਇਹ ਮਤਲਬ ਕਾਫੀ ਸਾਵਧਾਨੀ ਨਾਲ ਕੱਢਣਾ ਪੈਂਦਾ ਵਾ, ਕਿਉਂਕਿ ਜਿਹੜਾ ਡੈੱਡ ਹੁੰਦਾ ਬੱਚਾ, ਇਹ ਥੋੜ੍ਹਾ ਫੁੱਲ ਵੀ ਜਾਂਦਾ ਵਾ, ਤੇ ਜਿਹੜੀ ਤਿਲਕਣ ਵਾ, ਜਿੱਦਾਂ ਆਪਣਾ ਪਾਣੀ ਹੁੰਦਾ ਵਾ, ਬਲੈਡਰ ਜਿਹੜੇ, ਉਹ ਸਾਰਾ ਪਾਣੀ ਮਾਰ ਜਾਂਦੀ ਆ ਮਤਲਬ ਮੱਝ, ਤੇ ਉਹ ਤੋਂ ਬਾਅਦ ਆ ਫਿਰ ਜਿਹੜੀ ਤਿਲਕਣ ਆ ਉਹ ਮੁੱਕ ਜਾਂਦੀ ਆ। ਕਈ ਵਾਰ ਤੇਲ ਵੀ ਵੱਧ ਪਾਉਣਾ ਪੈਂਦਾ ਅੰਦਰ, ਬਾਰ-ਬਾਰ ਤੇਲ ਨਾਲ ਮਤਲਬ ਰੱਖਣਾ ਪੈਂਦਾ ਤੇਲ ਅੰਦਰ ਵੀ ਤਿਲਕਣ ਥੋੜ੍ਹੀ ਬਣ ਜੇ। ਤੇ ਦੋਸਤੋ, ਇਹ ਨਿੱਕੀਆਂ ਨਿੱਕੀਆਂ ਗੱਲਾਂ, ਜੇ ਤਾਂ ਤੁਸੀਂ ਫਾਰਮ ਚਲਾਉਣਾ ਵਾ ਗਾਈਆਂ ਮੱਝਾਂ ਦਾ, ਨਿੱਕੀਆਂ ਨਿੱਕੀਆਂ ਗੱਲਾਂ ਦਾ ਤੁਹਾਨੂੰ ਧਿਆਨ ਰੱਖਣਾ ਪੈਣਾ ਵਾ, ਕਿਉਂਕਿ ਜਦੋਂ ਵੀ ਕੋਈ ਮੱਝ ਸੂਣ ਦਾ ਟਾਈਮ ਲਾਗੇ ਆਉਂਦਾ ਵਾ, ਉਦੋਂ ਚੈੱਕਅਪ ਜ਼ਰੂਰ ਕਰਵਾ ਲਿਆ ਕਰੋ। ਜੇ ਕਿਉਂਕਿ ਕਿਉਂ ਪੱਠੇ ਛੱਡੇ ਆ ਇਹਨੇ 2-3 ਦਿਨ ਗੇਤੇ, ਕਈ ਤੇ ਵੈਸੇ ਛੱਡ ਜਾਂਦੀਆਂ ਇੱਕ ਅੱਧਾ ਦਿਨ, ਤੇ ਕਈ ਵਾਰ 2-3 ਦਿਨ ਜਿਹੜੇ ਗੇਤੇ ਛੱਡ ਜਾਂਦੀਆਂ ਵਾ, ਉਹਦਾ ਜ਼ਰੂਰ ਚੈੱਕਅਪ ਕਰਵਾ ਲਿਆ ਕਰੋ। ਤੇ ਇਹ ਬੱਚਾ ਡੈੱਡ ਹੋਏ ਨੂੰ ਘੱਟੋ ਘੱਟ 10 ਤੋਂ 12 ਘੰਟੇ ਹੋਏ ਸੀ, ਤੇ ਆਪਣਾ ਬੜੇ ਵਧੀਆ ਸਾਵਧਾਨ ਤਰੀਕੇ ਨਾਲ ਅੰਦਰੋਂ ਬੱਚਾ ਕੱਢਿਆ। ਤੇ ਦੋਸਤੋ, ਇਹੋ ਜਿਹੀਆਂ ਨਿੱਕੀਆਂ ਨਿੱਕੀਆਂ ਗੱਲਾਂ ਜੇ ਤੁਸੀਂ ਧਿਆਨ ਰੱਖੋਗੇ ਤੇ ਤਾਂ ਹੀ ਕਾਮਯਾਬ ਹੋਣਾ ਜੀ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਜੋ ਹੋਰ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਤੇ ਦੋਸਤੋ, ਜਦੋਂ ਬੱਚਾ ਡੈੱਡ ਹੋ ਜਾਂਦਾ ਵਾ, ਥੋੜ੍ਹਾ ਕੱਢਣ 'ਚ ਵੀ ਕਾਫੀ ਟਾਈਮ ਲੱਗ ਜਾਂਦਾ ਵਾ। ਘੱਟੋ ਘੱਟ ਮੈਨੂੰ 1.5 ਘੰਟਾ ਕੱਢਦਿਆਂ ਬੱਚਾ ਲੱਗ ਗਿਆ, ਕਿਉਂ ਵੀ ਲੱਤਾਂ ਸਿੱਧੀਆਂ ਕਰਨੀਆਂ, ਕਿਉਂਕਿ ਸਿਰ ਬਿਲਕੁਲ ਉਰੇ ਆ ਜਾਂਦਾ ਵਾ, ਫਿਰ ਜਗ੍ਹਾ ਥੋੜ੍ਹੀ ਘੱਟ ਬਚਦੀ ਆ ਅੰਦਰ, ਜਗ੍ਹਾ ਕਾਫੀ ਘੱਟ ਜਾਂਦੀ ਆ, ਸਵੈਲਿੰਗ ਹੋ ਜਾਂਦੀ ਆ। ਤੇ ਇਹੋ ਜਿਹੀਆਂ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਦੋਸਤੋ, ਇਹਨੂੰ ਮੈਂ ਸੀਮਨ ਭਰਿਆ ਸੀ ਅਰਜਨ ਕੁੰਗੜ ਦਾ, ਤੇ ਇਹਦੇ ਅੰਦਰ ਬੱਚੇ ਦੇ ਕਾਫੀ ਪਾਣੀ ਵੀ ਕਾਫੀ ਪੈ ਗਿਆ। ਤੇ ਜਦੋਂ ਬੱਚਾ ਕੱਢਣ ਡਏ, ਕਾਫੀ ਅੰਦਰੋਂ ਬੱਚੇ ਦੇ ਪੇਟ ਚੋਂ ਪਾਣੀ ਵੀ ਕਾਫੀ ਨਿਕਲਿਆ। ਤੇ ਇਹ ਵੀਡੀਓ ਸਾਰੇ ਵੀਰਾਂ ਤੱਕ ਪਹੁੰਚਾ ਦਿਓ, ਜਿਹੜੇ ਵੀਰਾਂ ਨੇ ਗਾਈਆਂ ਮੱਝਾਂ ਰੱਖੀਆਂ ਵਾ, ਤਾਂ ਜੋ ਉਹਨਾਂ ਨੂੰ ਜਾਣਕਾਰੀ ਮਿਲ ਸਕੇ ਵੀ ਕਿੱਦਾਂ ਲਾਸਟ ਤੇ ਆਣ ਕੇ ਕੇਅਰ ਕਰਨੀ ਹੈ ਜੀ। ਧੰਨਵਾਦ ਵੀਡੀਓ ਵੇਖਣ ਵਾਸਤੇ।